ਮਰਵਾਉਣਾ ਆਵੇ ਨਾ ਉਹਨੂੰ ਥਾਪੀ ਆ ਕਈਆਂ ਨੇ ਹੁਣ ਆ ਗਏ ਆ ਦਿਨ ਸਰਪੰਚੀ ਦੇ ਕਈਆਂ ਥਾਪੀਆਂ ਦੇਣੀਆਂ ਤਕੜਾ ਹੋ ਕੇ ਤੇਰੀਆਂ ਆ ਗਈਆਂ ਵੋਟਾਂ ਪਿੰਡ ਵਿੱਚ ਵਾਏ ਹੌਲਾ ਕਰਕੇ ਵਿਚਾਰੇ ਨੂੰ ਪਾ ਦੇਣਾ ਉਹਨੂੰ ਐ ਸਾਡੀ ਆਦਤ ਹੈ ਜਿੰਨੂੰ ਮਰਵਾਉਣਾ ਥਾਪੀ ਦੇ ਦੇਓ ਆਪੇ ਆਪ ਹੀ ਵਿਚਾਰਾ ਮਰ ਜਾਂਦਾ ਇਹ ਨਹੀਂ ਕਣਾਪੀ ਭਾਈ ਜੇ ਤੂੰ ਖਲੋਣ ਲੱਗਾ ਪਿੰਡ ਦਾ ਪਲਾ ਕਰੀ ਅਸੀਂ ਤੇਰੇ ਨਾਲ ਆ ਖਰਚਾ ਕਰੀ ਨਾ ਤੇ ਜਿੰਨੇ ਤੈਨੂੰ ਮਿਲਣ ਸਾਰੇ ਪਿੰਡ ਦੇ ਵਾਲਾ ਪਹਿਲਾਂ ਅਗਲੇ ਦੀ ਖਾਨਾ ਕੂਚੀ ਕਰਕੇ ਰੱਖ ਦੇਣੀ ਡਰਮੀਆਂ ਚ ਕਣਕ ਨਹੀਂ ਸਰਪੰਚ ਤੇ ਰਹਿਣ ਦੇਣੀ ਪੈਲੀਆਂ ਚ ਪੱਠੇ ਨਹੀਂ ਰਹਿਣ ਦੇਣੇ ਮੁਰਕੇ ਕਰਨਗੇ ਸਾਡੇ ਪਿੰਡ ਦਾ ਸਰਪੰਚ ਕੰਮ ਨਹੀਂ ਕੰਮ ਵਿਚਾਰਾ ਖੇ ਕਰੇ ਨੰਗ ਤੇ ਪਹਿਲੋਂ ਕਰਕੇ ਰੱਖ ਦਿੱਤਾ ਫਿਰ ਜਿਉ ਹੋਣਾ ਵਿਚਾਰੇ ਨੇ ਖਾਣਾ ਹੀ ਐ ਪਹਿਲੋਂ ਉਹਨੇ ਆਪਣੀਆਂ ਲਿਸਟਾਂ ਪੂਰੀਆਂ ਕਰਨੀਆਂ ਮੁਰਕੇ ਪਿੰਡ ਤੇ ਲਾਉ ਤੇ ਜੇ ਸਾਡੀਆਂ ਆਦਤਾਂ ਜਾਣ ਬਦਲ ਅਸੀਂ ਕਹੀਏ ਸਰਪੰਚਾ ਤੇਰੇ ਕੋਲੋਂ ਨਹੀਂ ਉਹ ਪੀਣੀ ਕੋਟ ਚਾ ਵੀ ਤੈਨੂੰ ਬਣਾਵਾਂਗੇ ਸਰਪੰਚ ਤੇ ਪੰਜ ਪੰਜ ਸਾਲ ਤੇਰੇ ਕੋਲੋਂ ਤੇਰਾ ਘੋਟ ਫੜ ਕੇ ਪਿੰਡ ਦਾ ਕੰਮ ਕਰਵਾਉਣਾ ਜੇ ਨਾ ਸਰਪੰਚ ਕਰੇ ਤੇ ਫਿਰ ਫੜ ਲੇ